ਸਤਿ ਸ਼੍ਰੀ ਅਕਾਲ ਦੋਸਤੋ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਦੇ ਬਟਨ ਨੂੰ ਆਲ ਤੇ ਸੈੱਟ ਕਰ ਲਿਓ। ਇਸੇ ਤਰ੍ਹਾਂ ਆਉਣ ਵਾਲੀਆਂ ਹਰ ਰੋਜ਼ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਤੁਹਾਡੇ ਲਈ ਇਹ ਤੂੜੀ ਰੀਪਰ Machine. ਪਿੰਡ ਝੋਕ ਹਰੀਹਰ ਹੈਗਾ ਜੀ, ਜ਼ਿਲ੍ਹਾ ਫਿਰੋਜ਼ਪੁਰ। ਸੰਪਰਕ ਨੰਬਰ ਨੌਂ ਚਾਰ ਛੇ ਛੇ ਤਿੰਨ ਇੱਕ ਦੋ ਅੱਠ ਇੱਕ ਇੱਕ ਹਨ ਦੋਸਤੋ। ਇਹਨਾਂ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਇਹ ਰੀਪਰ ਖਰੀਦ ਸਕਦੇ ਹੋ। ਬਾਕੀ ਦੋਸਤੋ, ਰੀਪਰ ਬਹੁਤ ਚੰਗੀ ਕੰਡੀਸ਼ਨ ਦੇ ਵਿੱਚ ਹੈਗਾ। ਟਾਪੇ ਵਗੈਰਾ ਇਸ ਦੇ ਨਾਲ ਤੁਹਾਨੂੰ ਕੰਪਲੀਟ ਜ਼ਰੂਰ ਸਮਾਨ ਸਾਰਾ ਮਿਲ ਜਾਵੇਗਾ। ਟਾਇਰ ਵਗੈਰਾ ਇਸ ਦੇ ਬਿਲਕੁਲ ਓਕੇ ਹਨ ਦੋਸਤੋ। ਕੇ ਐਸ ਕੰਪਨੀ ਹੈਗੀ ਹੈ ਦੋਸਤੋ, ਦੋ ਹਜ਼ਾਰ ਸਤਾਰਾਂ ਮਾਡਲ ਇਹ ਹੈਗਾ, ਤਿੰਨ ਸੀਜ਼ਨ ਅੱਜ ਤੱਕ ਇਹ ਚੱਲਿਆ ਹੈਗਾ ਦੋਸਤੋ। ਘੱਟ ਤੋਂ ਘੱਟ ਇਹ ਚੱਲਿਆ ਹੈਗਾ ਦੋਸਤੋ, ਵੇਖਣ ਦੇ ਬਾਅਦ ਤੁਹਾਨੂੰ ਇਹ ਬਿਲਕੁਲ ਪਤਾ ਲੱਗ ਜਾਵੇਗਾ। ਬਹੁਤ ਚੰਗੀ ਕੰਡੀਸ਼ਨ ਹੈਗੀ ਹੈ, ਟਾਇਰ ਵਗੈਰਾ ਬਿਲਕੁਲ ਬਿਲਟਾਂ ਐਨ ਓਕੇ ਹੈਗਾ ਦੋਸਤੋ। ਜਿਹੜਾ ਮੁੱਲ ਹੈਗਾ ਦੋਸਤੋ, ਦੋ ਲੱਖ ਵੀਹ ਹਜ਼ਾਰ ਰੁਪਇਆ ਬਾਈ ਹੁਣੀ ਮੁੱਲ ਕਰਦੇ ਹਨ, ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਕੀਤਾ ਜਾਵੇਗਾ ਜੀ। ਨੰਬਰ ਦਿੱਤੇ ਗਏ ਹਨ, ਤੁਸੀਂ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ ਜੀ। ਬਾਕੀ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।